ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ। ਪਿੱਛੇ ਦੇਖ ਸਕਦੇ ਤੁਸੀਂ ਨਿੱਕੇ ਮੋਟੇ ਖਲਾਰੇ ਪਏ ਹੋਏ ਆ ਤੇ ਕੰਮ ਸਾਰੇ ਕਰਨ ਵਾਲੇ ਆ। ਤੇ ਆਪਾਂ ਵੀ ਥੋੜੇ ਜਿਹੇ ਫ੍ਰੀ ਹੋਏ ਸੀ। ਫ੍ਰੀ ਇਸ ਕਰਕੇ ਹੋਏ ਸੀ ਕਿ ਬੱਚਿਆਂ ਦੀਆਂ ਛੁੱਟੀਆਂ ਹੋ ਗਈਆਂ ਫਿਨਿਸ਼, ਬੱਚੇ ਚਲੇ ਗਏ ਆ ਸਕੂਲ, ਤੇ ਅਸੀਂ ਵੀ ਥੋੜਾ ਜਿਹਾ ਰਿਲੈਕਸ ਕਰ ਲਈਏ। ਕਹਿਣ ਦਾ ਭਾਵ ਇਹ ਆ ਕਿ ਨਿੱਕੇ ਮੋਟੇ ਕੰਮ ਕਰਨ ਵਾਲੇ ਆ, ਉਹ ਕੰਮ ਕਰ ਲਈਏ ਆਪਦੇ, ਕਿਉਂਕਿ ਜਦੋਂ ਸਾਰੇ ਜਾਣੇ ਘਰੇ ਹੁੰਦੇ ਆ ਫਿਰ ਰੂਟੀਨ ਥੋੜੀ ਜਿਹੀ ਅਪਸੈਟ ਹੋ ਜਾਂਦੀ ਆ ਵੀ ਲੇਟ ਉੱਠ ਸੌਣਾ ਤੇ ਲੇਟ ਹੀ ਉੱਠਣਾ ਆ, ਕਿ ਚਲੋ ਬੱਚਿਆਂ ਨੇ ਕਰਨਾ ਵੀ ਕੀ ਆ, ਗਰਮੀ ਦੇ ਵਿੱਚ ਬਾਹਰ ਨਿਕਲ ਕੇ ਜਾਣਾ ਵੀ ਕਿੱਥੇ ਆ। ਹੁਣ ਉਹ ਵੀ ਆਪਣੀ ਰੂਟੀਨ 'ਚ ਆ ਗਏ ਆ, ਅਸੀਂ ਵੀ ਆਪਣੀ ਰੂਟੀਨ ਦੇ ਵਿੱਚ ਆ ਗਏ ਆ। ਦੇਸੀ ਘਿਓ ਖਤਮ ਹੋਇਆ ਸੀ, ਮੈਂ ਕਿਹਾ ਦੇਸੀ ਘਿਓ ਬਣਾ ਲਈਏ, ਤੇ ਬਟਰ ਬੂਰੋ ਕੱਢ ਕੇ ਬਾਹਰ ਰੱਖੀ ਹੋਈ ਆ, ਦੇਸੀ ਘਿਓ ਬਣਾਉਨੇ ਆ। ਇੱਧਰ ਮਸਾਲਾ ਰੈਡੀ ਕਰਨਾ ਆ, ਗਰਮ ਮਸਾਲਾ, ਤੇ ਇਹਨਾਂ ਨੂੰ ਥੋੜਾ ਧੁੱਪੇ ਪਾਉਣਾ ਆ। ਕਾਲੀਆਂ ਮਿਰਚਾਂ ਆ, ਧਨੀਆ ਆ ਤੇ ਜ਼ੀਰਾ ਆ, ਇਲਾਇਚੀਆਂ ਆ, ਲੌਂਗ ਆ, ਸਾਰਾ ਕੁਝ ਥੋੜਾ ਥੋੜਾ ਪਾ ਕੇ ਗਰਮ ਮਸਾਲਾ ਆਪਾਂ ਘਰੇ ਹੀ ਬਣਾ ਲੈਣਾ, ਆਪਾਂ ਮਾਰਕੀਟ ਤੋਂ ਬਣਿਆ ਹੋਇਆ ਨਹੀਂ ਲੈ ਕੇ ਆਈਦਾ। ਇੱਕ ਮੇਨ ਵੱਡੀ ਗੱਲ, ਸਾਰਿਆਂ ਦੇ ਘਰਾਂ ਦੇ ਵਿੱਚ ਇਹ ਮੁੱਦਾ ਉੱਠਦਾ ਆ ਕਿ ਹਾਏ ਅੱਜ ਕੀ ਬਣਾਈਏ ਦਾਲ ਸਬਜ਼ੀ ਨੂੰ ਲੈ ਕੇ। ਸਾਡੇ ਘਰੇ ਵੀ ਹੁੰਦਾ, ਪਰ ਸੋਚਣਾ ਮੈਨੂੰ ਹੀ ਪੈਂਦਾ। ਆ ਦੇਖੋ ਮੈਂ ਕੱਢ ਕੇ ਨਾ ਆਲੂ, ਪਿਆਜ਼, ਅਦਰਕ, ਲਸਣ ਸਾਰਾ ਕੁਝ ਰੱਖਿਆ ਹੋਇਆ ਵਿੱਚ, ਕੁਝ ਨਹੀਂ ਸਮਝ ਆ ਰਿਹਾ ਤੇ ਮੈਂ ਆਲੂਆਂ ਦੀ ਸਬਜ਼ੀ ਬਣਾ ਦੇਣੀ ਅੱਜ। ਜੇ ਕਦੇ ਘਰੇ ਜੇ ਕਿਤੇ ਘਰੇ ਪੁੱਛ ਲਈਏ ਨਾ ਵੀ ਅੱਜ ਕੀ ਬਣਾਈਏ, ਦੱਸੋ ਕੀ ਖਾਣਾ, ਜੋ ਮਰਜ਼ੀ ਬਣਾ ਲਓ। ਕੀ ਬਣਾਈਏ, ਜੋ ਮਰਜ਼ੀ ਬਣਾ ਲਓ, ਵੀ ਜੋ ਮਰਜ਼ੀ ਚ ਕੀ ਆਉਂਦਾ ਸਾਰਾ ਕੁਝ ਖਾ ਹਟੇ ਹੁੰਨੇ ਆ, ਜੋ ਮਰਜ਼ੀ ਬਣਾ ਲਓ। ਜੇ ਕਹਿ ਦਈਏ ਆਹ ਚੀਜ਼ ਬਣਾ, ਨਹੀਂ ਇਹ ਨਹੀਂ ਖਾਣੀ, ਕੋਈ ਹੋਰ ਖਾਂਦੇ ਆ, ਫਿਰ ਪਤਾ ਨਹੀਂ ਜੋ ਮਰਜ਼ੀ ਚ ਹੋਰ ਪਤਾ ਨਹੀਂ ਕੀ ਕੁਛ ਆਉਂਦਾ ਆ, ਮੈਨੂੰ ਨਹੀਂ ਸਮਝ ਆਉਂਦਾ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜਾ ਘਰ ਦਾ ਸ਼ੈਫ ਆ, ਕੁੱਕ ਆ, ਉਹ ਕਿੰਨਾ ਪਰੇਸ਼ਾਨ ਹੁੰਦਾ। ਕਹਿੰਦੇ ਵੀ ਅੱਧੀ ਜ਼ਿੰਦਗੀ ਤੇ ਜਨਾਨੀਆਂ ਦੀ ਇਹ ਸੋਚਣ ਚ ਲੰਘ ਜਾਂਦੀ, ਹਾਏ ਅੱਜ ਰਿੰਨਣਾ ਕੀ ਆ, ਹਾਏ ਅੱਜ ਪਕਾਉਣਾ ਕੀ ਆ, ਕੀ ਧਰਨਾ ਅੱਜ। ਸਹੀ ਗੱਲ ਹੈ ਜਾਂ ਗਲਤ ਹੈ, ਦੱਸਿਓ ਜ਼ਰੂਰ। ਤੁਸੀਂ ਕੀ ਸੋਚਦੇ ਇਸ ਚੀਜ਼ ਬਾਰੇ ਵੀ ਇਹ ਸਭ ਤੋਂ ਵੱਡਾ ਟਾਸਕ ਆ ਇਹ, ਵੀ ਹਾਏ ਅੱਜ ਕੀ ਬਣਾਉਣਾ, ਕੀ ਰਿੰਨਣਾ ਆ। ਇਹ ਚੀਜ਼ਾਂ ਮਤਲਬ ਬਹੁਤ ਮੈਟਰ ਕਰਦੀਆਂ ਆ ਵੀ ਰੋਟੀ ਤਾਂ ਖਾਣੀ ਖਾਣੀ ਆ, ਤੇ ਖਾਣੀ ਕਾਹਦੇ ਨਾਲ ਆ, ਇਹ ਸੋਚੋ। ਜਿਹੜੇ ਆ ਖਾਣਾ ਬਣਾਉਂਦੇ ਆ ਉਹ ਕਮੈਂਟ ਜ਼ਰੂਰ ਕਰਨ ਵੀ ਤੁਹਾਨੂੰ ਕਿੰਨੀ ਕੁ ਟੈਨਸ਼ਨ ਹੁੰਦੀ ਵੀ ਹਾਏ ਅੱਜ ਸਵੇਰ ਦੀ ਰੋਟੀ ਖਾ ਲਈ ਆ, ਸ਼ਾਮਾਂ ਨੂੰ ਕੀ ਬਣਾਵਾਂਗੇ, ਜੇ ਸ਼ਾਮ ਦੀ ਹਾਏ ਸਵੇਰੇ ਕੀ ਬਣਾਵਾਂਗੇ। ਬਣਾਉਣ ਖਾਣ ਤੋਂ ਚੇਤਾ ਆਇਆ ਵੀ ਜਦੋਂ ਆਪਾਂ ਕਿਸੇ ਦੇ ਘਰੇ ਜਾਂਦੇ ਆ, ਕਿਸੇ ਭੈਣ ਭਰਾ ਨੂੰ ਮਿਲਣ ਜਾਂਦੇ ਆ, ਬਹੁਤੇ ਲੋਕਾਂ ਦੀ ਸੋਚ ਇਹ ਵੀ ਹੁੰਦੀ ਆ ਵੀ ਉਹ ਸਾਨੂੰ ਕਿੱਦਾਂ ਅਟੈਂਡ ਕਰਨਗੇ, ਤੇ ਬਹੁਤਿਆਂ ਨੂੰ ਖਾਣ ਪੀਣ ਦਾ ਵੀ, ਜਿਹੜਾ ਖਾਣ ਪੀਣ ਦਾ ਸ਼ੌਕੀਨ ਆ ਉਹ ਖਾਣ ਪੀਣ ਬਾਰੇ ਵੀ ਸੋਚਦਾ ਆ। ਤੇ ਕੁਛ ਲੋਕ ਸੋਚਦੇ ਆ ਵੀ ਅਸੀਂ ਮਿਲਣ ਜਾਣਾ, ਅਸੀਂ ਦਿਲ ਦੀਆਂ ਗੱਲਾਂ ਕਰਨੀਆਂ, ਕੁਛ ਨਵੀਆਂ ਪੁਰਾਣੀਆਂ ਗੱਲਾਂ ਕਰਾਂਗੇ, ਮਨ ਹੌਲਾ ਕਰਾਂਗੇ, ਮਤਲਬ ਕਿ ਕਿਸੇ ਨੂੰ ਮਿਲਣ ਦਾ ਮੌਕਾ ਮਿਲਿਆ ਕਿਸੇ ਭੈਣ ਭਰਾ ਨੂੰ। ਕਿਸੇ ਦੇ ਘਰੇ ਆਪਾਂ ਜਾਂਦੇ ਆ ਜਾਂ ਆਪਣੇ ਘਰੇ ਕੋਈ ਆਉਂਦਾ, ਆਪਣਾ ਅਟੈਂਡ ਕਰਨ ਦਾ ਤਰੀਕਾ ਕੀ ਆ ਕਿ ਆਪਾਂ ਛੱਤੀ ਤਰ੍ਹਾਂ ਦੀਆਂ ਚੀਜ਼ਾਂ ਬਣਾ ਕੇ ਮੂਹਰੇ ਰੱਖੀਆਂ ਤਾਂ ਆਪਣਾ ਮੂੰਹ ਜਿਹੜਾ ਆ, ਮਤਲਬ ਆਪਣਾ ਚਿਹਰਾ ਆ, ਉਹਦੇ ਹਾਵ ਭਾਵ ਉੜੇ ਹੋਏ ਆ ਵੀ ਕੋਈ ਕਿਉਂ ਆ ਗਿਆ।
ਤੇ ਜਾਂ ਫਿਰ ਆਪਾਂ ਜੇ ਫੋਕੀ ਚਾਹ ਵੀ ਪਿਆ ਰਹੇ ਤਾਂ ਆਪਣਾ ਚਿਹਰਾ ਖਿੜਿਆ ਹੋਇਆ ਆ, ਆਪਾਂ ਕਿਸੇ ਨੂੰ ਵਧੀਆ ਤਰ੍ਹਾਂ ਅਟੈਂਡ ਕਰ ਰਹੇ ਹਾਂ। ਇਹ ਹਰੇਕ ਬੰਦੇ ਦੀ ਆਪਣੀ ਸੋਚ ਤੇ ਡਿਪੈਂਡ ਕਰਦਾ ਕਿਹੜਾ ਬੰਦਾ ਇਹਦੇ ਬਾਰੇ ਕੀ ਸੋਚਦਾ। ਪਰ ਮੈਂ ਸੋਚਦੀ ਹੁੰਨੀ ਆ ਕਿ ਜੇ ਤੁਹਾਨੂੰ ਕੋਈ ਵਧੀਆ ਤਰ੍ਹਾਂ ਅਟੈਂਡ ਕਰ ਰਿਹਾ ਆ ਤਾਂ ਖਾਣ ਵਾਲੀਆਂ ਚੀਜ਼ਾਂ ਬਹੁਤੀਆਂ ਮੈਟਰ ਨਹੀਂ ਕਰਦੀਆਂ। ਉਹ ਅਗਲੇ ਦੀ ਸੋਚ ਆ, ਉਹਨੇ ਤੁਹਾਨੂੰ ਕਿੱਦਾਂ ਅਟੈਂਡ ਕਰਨਾ। ਪਰ ਜੇ ਕੋਈ ਹੱਸ ਕੇ ਬੁਲਾ ਰਿਹਾ ਆ, ਵਧੀਆ ਤਰ੍ਹਾਂ ਤੁਹਾਨੂੰ ਅਟੈਂਡ ਕੀਤਾ ਆ, ਉਹਨੇ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ ਆ, ਇਹ ਨਹੀਂ ਕਿਹਾ ਵੀ ਮੈਂ ਆਹ ਚੀਜ਼ ਇੰਨੇ ਦੀ ਲਈ ਜੀ, ਆਹ ਮੈਂ ਉਨੇ ਦੀ ਲਈ ਆ, ਮੇਰੇ ਕੋਲ ਫਲਾਨੇ ਚੀਜ਼ ਫਲਾਨੇ ਲੱਖ ਦੀ ਆ, ਗੱਡੀ ਮੇਰੀ ਇੰਨੇ ਦੀ, ਮੇਰਾ ਘਰ ਇੰਨੇ ਟੌਪ ਦਾ ਆ। ਜਿਹੜਾ ਬੰਦਾ ਅੱਜ ਦੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਸਾਈਡ ਰੱਖ ਕੇ ਮਿਲੂਗਾ, ਸ਼ਾਇਦ ਕਿਸੇ ਨਾਲ ਮਿਲਣ ਜੋਗਾ ਰਹਿ ਜੇ। ਬਟ ਜੇ ਆਪਾਂ ਚੀਜ਼ਾਂ ਨੂੰ ਵਿੱਚ ਲੈ ਕੇ ਆਉਨੇ ਆ ਤੇ ਸਾਰਿਆਂ ਦਾ ਸਟੇਟਸ, ਸਾਰਿਆਂ ਦਾ ਲੈਵਲ ਇੱਕੋ ਜਿਹਾ ਨਹੀਂ ਹੁੰਦਾ। ਕਈ ਵਾਰ ਕੁਛ ਚੀਜ਼ਾਂ ਪਰਮਾਤਮਾ ਦੇ ਕੇ ਬੰਦੇ ਕੋਲੋਂ ਖੋਹ ਲੈਂਦਾ ਆ, ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਮਿਲੀਆਂ ਹੁੰਦੀਆਂ ਆ, ਤੇ ਕਈਆਂ ਨੇ ਨਵੀਆਂ ਨਵੀਆਂ ਤਾਜ਼ੀਆਂ ਤਾਜ਼ੀਆਂ ਲਈਆਂ ਹੁੰਦੀਆਂ, ਉਹਨਾਂ ਦੇ ਸਿਰ ਦੇ ਉੱਤੇ ਭੂਤ ਸਵਾਰ ਹੁੰਦਾ ਉਸ ਚੀਜ਼ ਦਾ ਵੀ ਅਸੀਂ ਪਤਾ ਨਹੀਂ ਕੀ ਚੀਜ਼ ਆ। ਕਹਿੰਦੇ ਹੁੰਦੇ ਜੇ ਰੱਬ ਤੁਹਾਨੂੰ ਕੱਖ ਤੋਂ ਲੱਖ ਕਰ ਰਿਹਾ ਨਾ, ਤੁਹਾਡੀ ਨੀਤ 'ਚ ਖੋਟ ਆਉਂਦੀ ਆ ਤੇ ਤੁਹਾਨੂੰ ਲੱਖ ਤੋਂ ਕੱਖ ਵੀ ਬਹੁਤ ਛੇਤੀ ਕਰ ਦਿੰਦਾ ਆ, ਕਿਉਂਕਿ ਉਹਦੀ ਰਜ਼ਾ ਨੂੰ ਕੋਈ ਨਹੀਂ ਜਾਣਦਾ। ਇਸ ਕਰਕੇ ਮਨ ਨੀਵਾਂ ਮੱਤ ਉੱਚੀ। ਆਪਣੇ ਮਨ ਨੂੰ ਹਮੇਸ਼ਾ ਨੀਵਾਂ ਰੱਖੋ, ਸੋਚ ਉੱਚੀ ਰੱਖੋ। ਤੁਹਾਡੇ ਕੋਲ ਬੈਠੇ ਇਨਸਾਨ ਨੂੰ ਇਹ ਨਾ ਫੀਲ ਹੋਵੇ ਕਿ ਇਹ ਆਪਣੀਆਂ ਗੱਲਾਂ ਕਰਕੇ, ਆਪਣਾ ਸਟੇਟਸ ਦਿਖਾ ਕੇ ਮੈਨੂੰ ਨੀਵਾਂ ਦਿਖਾ ਰਿਹਾ ਆ, ਬਲਕਿ ਇੱਦਾਂ ਦੀਆਂ ਗੱਲਾਂ ਕਰੋਗੇ ਉਹਨੂੰ ਵੀ ਚੰਗਾ ਲੱਗੇ ਕਿ ਇਹ ਇਨਸਾਨ ਇੰਨਾ ਵਧੀਆ, ਇੰਨੇ ਉੱਚੇ ਮੁਕਾਮ ਤੇ ਪਹੁੰਚਣ ਤੋਂ ਬਾਅਦ ਵੀ ਇਹ ਕਿੰਨਾ ਡਾਊਨ ਟੂ ਅਰਥ। ਕੀ ਕਵਾਂ ਹੋਰ ਮੈਂ, ਗੱਲਾਂ ਹੀ ਮੁੱਕ ਗਈਆਂ ਮੇਰੇ ਕੋਲੋਂ, ਕਿੱਧਰ ਦੀਆਂ ਕਿੱਧਰ ਨੂੰ ਗੱਲਾਂ ਚਲੇ ਗਈਆਂ। ਸੋ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਸ਼ੇਅਰ ਕਰਨੀ ਨਾ ਭੁੱਲਿਓ।